ਇੱਧਰ ਆ ਆ ਵੇਖਾ ਕੀ ਬਣਿਆ ਆ ਲੋ ਉੱਤਾਂ ਦੀ ਪੌੜੀਆਂ ਚੜ੍ਹਦੇ ਐ ਇਦਾਂ ਚੜ੍ਹਦੇ ਨਹੀਂ ਆ ਬਸ ਨਾ ਨਾ ਜੇ ਮਾਈਕ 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 ਆ ਲੈ ਜਾ ਆ ਇੱਧਰ ਇੱਕ ਮਿੰਟ ਸਿੱਧੇ ਮਾਰਨੇ ਸੱਚ ਆਉਂਦੇ ਜਿਹੜੇ ਹੁੰਦੇ ਇੱਕ ਮਿੰਟ ਮੈਂ ਕਿ ਸੁਣਨੇ ਆਥ ਆਜੋ ਆਜੋ ਹਾਲਾ ਆ ਕੀ ਕਰ ਮੈਂ ਬਣਾ ਬਣਾ ਚਲੋ ਹਾਂ ਮਰ ਰੋੜੇ ਨਾਲ ਜਾ ਕੇ ਆਹ ਜੀ ਆਹ ਜੀ ਆਹ ਦੇਖੋ ਤਾਂ ਕੈਸਾ ਜੀ ਆਹ ਦੇਖੋ ਸਬਰ ਕਰ ਅਸੀਂ ਤਾਂ ਨਾ ਮਰ ਰੋੜੇ ਉਹ ਬੈਗ ਫੜ ਲਓ ਮੇਰਾ ਥੋੜੀ ਜਿਹੀ ਕਲੀਕ ਥੱਲੇ ਪਹੁੰਚ ਆ ਗਈ ਹੈ ਨਾ ਬਹੁਤ ਪ੍ਰੈਸ ਆ ਗਈ ਕੋਈ ਗੱਲ ਨਹੀਂ ਕੋਈ ਨਹੀਂ ਆਓ ਥੱਲੇ ਆਓ ਕੋਈ ਟੈਂਪੋ ਮੈ ਆዱ ਬੰਦੇ ਇੱਕ ਦਾ ਕੱਟ ਕਰਦਾ ਮੈਨੂੰ ਕਾਗਜ਼ ਦਿਖਾ ਆਪਣੀ ਮੀਡੀਅਮ ਕੱਟ ਫਟ ਕਰਦਾ ਮੈਨੂੰ ਪੀ ਆਰ ਤਾਂ ਹੈ ਕੋਈ ਕਾਗਜ਼ ਹੈਗਾ ਤਰਖਾਸਤੋਂ ਮੈਤੇ ਕੋਈ ਉਹਦੀ ਕਾਚੀ ਹੋਦੀ ਬਰਾ ਮੈਨੂੰ ਪਹਿਲਾਂ ਪੁਲਿਸ ਨੇ ਤਿੰਨ ਚਾਰ ਦਿਨ ਉਹ ਚੋਕੇ ਲਾ ਗਏ ਸੀ ਤੇ ਨਜਾਇਜ਼ ਤਾਂ ਕਰਦੇ ਨਾਲੇ ਪੈਸੇ ਮੰਗਦਾ ਮੇਰੇ ਕੋਲ 20000 ਰੁਪਏ ਸੱਚੋ ਮੈਨੂੰ 20000 ਰੁਪਏ ਦੇ ਤੇ ਮੈਂ ਗਰੀਬ ਨਾ ਮੈਂ ਕਿੱਥੋਂ ਦੇਣਾ ਮੁਰਗਾ ਇੱਕ ਜਿਹੜਾ ਬਦਲ ਗਿਆ ਸੁਣਾ ਕਿ ਨਹੀਂ ਦਾ ਸੁਣਾ ਕਿ ਕੀਮਤ ਇਤਨਾ ਤਾਂ ਨਹੀਂ ਕਿ ਜਿੱਤ ਕਾਦੀਆਂ ਪਹਿਲਾਂ ਜਿਹੜਾ ਤੇ ਹੁਣ ਫੇਰ ਆਏ ਆ ਨਾ ਮੇਰੇ ਕੋ ਕੋਈ ਚੀਜ਼ ਫੜੀ ਨਾ ਕੋਈ ਲੈਣਾ ਦੇਣਾ ਤੇ ਆਨ ਕੇ ਮੈਨੂੰ ਹਾ ਦੇ ਸਾਦੇ ਆਨ ਕੇ ਤੇ ਘਰ ਨੂੰ ਘੇਰਾ ਪਾ ਕੇ ਤੇ ਵਿੱਚ ਸਾਡਾ ਇੱਥੇ ਵੇਖ ਕਿ ਨਾ ਇਹਨਾਂ ਰੋਲਾ ਬੱਬਰ ਚਲਾਇਆ ਤੇ ਬਰਸੇ ਸਾਡੇ ਅੰਦਰ ਆਨ ਕੇ ਫੜੇ ਮੈਂ ਤਾਂ ਮੇਰਾ ਬੇਟਾ ਕੁੱਟ ਕੇ ਪੱਜ ਜੇ ਕੋਠੇ ਤੇ ਚੜ ਗਏ ਆ ਇਹਨਾਂ ਨੂੰ ਫੜ ਕੇ ਨਾਲ ਨਿਯਾਜ਼ ਪੱਤਾ ਕਰਦਾ ਕਿ ਮੇਰੇ ਬੇਟੇ ਤੇ ਵੱਡੇ ਤੇ ਨਿਯਾਜ਼ ਕੋ ਪੱਤਾ ਤਦ ਮੇਰਾ ਨਿਕਾਹ ਬਾਅਦਵੀਂ ਪਾਸ ਹੋ ਤੋ ਉਹਨੂੰ ਇਹਨਾਂ ਨੇ ਪੱਤਾ ਕੱਢ ਕੇ ਦੇ ਦੇਣਾ ਮੇਰਾ ਪਹਿਲਾਂ ਮੇਰੇ ਤੇ ਪਹਿਲਾਂ ਮਾਰੇ ਮੋਟੇ ਦੋ ਪੱਤੇ ਆ ਗਏ ਲੜਾਈ ਝਗੜੇ ਦੇ ਏ ਦੇਖੋ ਜੀ ਇਹ ਨਾ ਇੱਕ ਸਮਗਲਰ ਹੈਗਾ ਬਾਉ ਮਰਾਤਪੁਰ ਦਾ ਇੱਕ ਕ੍ਰਿਮੀਨਲ ਹੈਗਾ ਜੀ 10-5 ਚ ਪੱਚੇ ਤਾਂ ਆਲਰੈਡੀ ਦਰਜ ਹੈਗੇ ਨੇ ਅਸੀਂ ਰੀਸੈਂਟ ਇੱਕ ਪਰਚਾ ਦਰਜ ਕੀਤਾ ਆ ਮੰਨਤੇਤ ਕੰਡਿਆ ਦਾ ਬੰਦਾ ਸੀਗਾ ਉਹਦੇ ਕੋਲ ਸਮਾਨ ਲੈ ਕੇ ਆਇਆ ਸੀਗਾ ਉਸ ਸਮਗਲਰ ਨੂੰ ਨਾਮਜ਼ਦ ਕੀਤਾ ਆ ਉਹ ਚ ਇਹ ਫੜਨਾਏ ਆਪਾਂ ਹਾਂਜੀ ਉਹਦੀ ਬੱਚੇ ਆਪਾਂ ਉਹਦੀ ਘਟਾ ਕੇ ਅਮਲ ਦੇ ਰਫੇ ਤੇ ਕਾਰਵਾਈ ਕਰਾਂਗੇ ਜੀ ਕਿੰਨੇ ਬੰਦੇ ਜਖਮੀ ਹੋਏ ਦੋ ਬੰਦੇ ਜਖਮੀ ਹੋਏ ਤੇ ਕੀ ਹੁਣ ਕਹਿੰਦਾ ਕੀ ਏ ਉਹ ਤੋਂ ਕਹਿ ਕੀ ਰਿਹਾ ਆ ਦਮ ਦੇਖੋ ਜੀ ਮਰਾਨ ਦੀ ਕੋਸ਼ਿਸ਼ ਕਰ ਰਹੇ ਥੱਲੇ ਆ ਜੇ ਤਾਂ ਜੋ ਕਾਰਵਾਈ ਬੰਦ ਦੋਹੀ ਕਰਾਂਗੇ ਆਪਾਂ ਕੋਲੀਟੇ ਟੋੜੇ ਵੀ ਚਲਾਏ ਇਹਨੂੰ ਹਾਂ ਤੇ ਕਿੰਨੇ ਪਹਿਲਾਂ ਇੱਥੇ ਕੇਸ ਦਰਜ ਹੈ 10 ਕੇਸ ਦਰਜ ਹਤੇ ਤੇ ਇਹ ਸਾਰੇ ਨਕੇ ਦੀ ਹੈ ਨਸ਼ੇ ਦੇ ਕੇਸ ਆ ਕਿੰਨੀ ਦਿਨ ਤੋਂ ਚੱਲ ਰਿਹਾ ਕਾਫੀ ਦਿਨ ਤੋਂ ਪੁਰਾਣਾ ਹੀ ਹੈ ਜੀ ਨਹੀਂ ਤੁਹਾਡੀ ਜਦੋਂ ਯਾਦਾ ਚਿੰਦਨ ਨਹੀਂ ਨਹੀਂ ਅਸੀਂ ਤਾਂ ਹੁਣੇ ਆਏ ਸੀ ਜੀ ਸਾਨੂੰ ਵੇਖ ਕੇ ਪਹਿਲਾਂ ਜੁੜ ਕੇ ਕੁੱਟਦੇ ਹੋ ਕੋਈ ਆਪਣੇ ਕਰਬਾਨ ਫੜੀ ਆ ਡਾਂਗ ਫੜੀ ਹੋਈ ਆ ਰੋੜੇ ਚ ਲਾ ਰਹੇ ਨੇ ਉਹ ਪੰਚਾਇਤ ਮੁਤਬਰ ਸਰਪੰਚ ਇਹਦੇ ਪਿੱਛੇ ਕੋਈ ਵੀ ਸਪੋਰਟ ਨਹੀਂ ਕਰਦਾ ਦੀ ਅੱਛਾ ਜੀ ਇਹ ਬੰਦੇ ਮਤਲਬ ਜਨਾ ਨਸ਼ੇ ਵਾਲੇ ਹੈਗੇ ਨੇ ਤੇ ਜਿਵੇਂ ਲੋਕਾਂ 'ਚ ਪ੍ਰਭਾਵ ਪਿਆ ਉਹਦੇ ਸਪੋਰਟ ਮਰ ਕੋਈ ਨਹੀਂ ਕਰਦਾ ਪਿਆ ਅੱਛਾ ਵੇਚਦਾ ਹੀ ਹੈ ਆਪ ਵੀ ਕਰਦਾ ਹੈ ਨਸ਼ਾ ਵੇਚਦਾ ਹੈ ਸੋ ਅੱਜ ਕਹਿ ਰਹੇ ਕੁਝ ਵੀ ਮੇਰੇ ਕੋਲ ਹੈ ਨਹੀਂ ਕੁਝ ਨਹੀਂ ਬਰਾਮਣ ਨਹੀਂ ਹੋਇਆ ਅੱਜ ਹਾਂਜੀ ਅੱਜ ਉਹ ਲੋ ਕਹਿ ਰਹੇ ਮੇਰੇ ਕੋਲ ਕੁਝ ਵੀ ਬਰਾਮਣ ਨਹੀਂ ਹੋਇਆ ਕੁਝ ਨਹੀਂ ਹੈਗਾ ਮਰਥਾ ਉਹ ਜੋ ਫੜਿਆ ਨਹੀਂ ਨਾ ਗਿਆ ਉਹ ਜੇ ਉੱਪਰ ਚੜਾ ਥੱਲੇ ਆਉ ਉਹ ਦੱਸੂਗਾ ਨਾ ਕਿੱਥੇ ਹੈਗਾ ਸਮਾਨ ਇਹਦਾ